ਜਨਾਨੀ ਹੋਵੇ ਤਾਂ ਆਹ ਜਨਾਨੀ ਵਰਗੀ ਦਲੇਰ ਹੋਵੇ। ਜਦੋਂ ਇਸ ਦੇ ਘਰ ਵਾਲੇ ਨੂੰ ਨਸ਼ੇ ਦੇ ਮਾਮਲੇ 'ਚ ਪੁਲਿਸ ਚੁੱਕ ਕੇ ਲੈ ਗਈ ਤਾਂ ਪਿੱਛੇ ਪਿੱਛੇ ਘਰ ਵਾਲੀ ਆਪਣੇ ਪਰਿਵਾਰ ਨੂੰ ਲੈ ਕੇ ਪਹੁੰਚ ਗਈ, ਜਿਸ ਦੌਰਾਨ ਇਹਨਾਂ ਦੇ ਪੁਲਿਸ ਮੁਲਾਜ਼ਮਾਂ ਦੇ ਨਾਲ ਤਕਰਾਰਬਾਜ਼ੀ ਵੀ ਹੋਈ ਹੈ, ਜਿਸ ਦਾ ਕਿ ਇੱਕ ਵੀਡੀਓ ਵੀ ਸਾਹਮਣੇ ਆਇਆ।
ਬਣਾਓ ਵੀਡੀਓ ਇਹਨਾਂ ਦੀ ਜਰਾ।
ਬਣਦੀ ਪਈ ਹੈ, ਕੋਈ ਗੱਲ ਨਹੀਂ।
ਬਣਾਓ ਸਰ, ਨਾਲ ਹੀ ਬਣਾਓ ਇਹਦੀ ਵੀਡੀਓ। ਗਾਲਾਂ ਕੱਢਦੀ ਮੁਲਾਜ਼ਮਾਂ ਨੂੰ, ਨਾਲੇ ਇਹ ਮੁਲਾਜ਼ਮਾਂ ਹੋ ਕੇ ਗਾਲਾਂ ਕੱਢਦਾ।
ਗਾਲਾਂ ਨਹੀਂ ਕੱਢਣੀਆਂ।
ਬਣਾਓ ਵੀਡੀਓ ਇਹਨਾਂ ਦੀ।
ਠੀਕ ਹੈ ਨਾ?
ਬਣਾਓ ਜਿਹੜਾ ਬੋਲਦਾ।
ਬਣਾ ਲਾ, ਕੋਈ ਨਹੀਂ।
ਰੋਕੇ ਗੱਡੀ ਕਿਸੇ ਨੇ, ਗੱਡੀ ਨਾ ਰੋਕੇ ਕੋਈ।
ਕੋਈ ਨਹੀਂ, ਤੂੰ ਲੈ ਜਾ, ਜੋ ਕਰਨਾ ਕਰ ਲਾ।
ਉਹ ਸਾਰੇ ਕੱਢਣ ਦੀ ਗਾਲਾਂ ਤੇਰੀ ਘਰ ਦੀ ਯਾਰ।
ਨਹੀਂ, ਗਾਲਾਂ ਕਿਸੇ ਨੇ ਕੱਢੀਆਂ ਜੀ।
ਕੋਈ ਨਹੀਂ, ਸੁਣ ਜਾ, ਵੀਡੀਓ ਬਣ ਰਹੀ ਆ।
ਨਹੀਂ ਯਾਰ, ਇਹ ਗੱਲ ਕਿਸੇ ਨਹੀਂ ਕੱਢੀ ਹੈਗੀ।
ਨਸ਼ਿਆਂ ਵਿਰੁੱਧ ਮੁਹਿੰਮ ਤਹਿਤ ਫਗਵਾੜਾ ਪੁਲਿਸ ਵੱਲੋਂ ਇੱਕ ਨੌਜਵਾਨ ਕੋਲੋਂ ਨਸ਼ੀਲੀਆਂ ਗੋਲੀਆਂ ਫੜਨ ਦਾ ਦਾਅਵਾ ਕੀਤਾ ਗਿਆ ਸੀ, ਪਰ ਇਸ ਨੌਜਵਾਨ ਨੇ ਤੇ ਪਰਿਵਾਰ ਨੇ ਮੀਡੀਆ ਸਾਹਮਣੇ ਪੇਸ਼ ਹੋ ਕੇ ਇਸ ਦਾਅਵੇ ਦੀ ਫੂਕ ਕਰ ਦਿੱਤੀ। ਪਰਿਵਾਰ ਦਾ ਤੇ ਨੌਜਵਾਨ ਦਾ ਦੋਸ਼ ਹੈ ਕਿ ਉਸ ਨੂੰ ਜਾਣ ਬੁੱਝ ਕੇ ਗੋਲੀਆਂ ਦੇ ਮਾਮਲੇ ਦੇ ਵਿੱਚ ਗ੍ਰਿਫਤਾਰ ਕੀਤਾ ਗਿਆ ਅਤੇ ਉਹਨਾਂ ਕਿਹਾ ਕਿ ਨਜਾਇਜ਼ ਪਰਚਾ ਦਰਜ ਕੀਤਾ ਗਿਆ ਅਤੇ ਉਹਨਾਂ ਨੂੰ ਜਾਣ ਬੁੱਝ ਕੇ ਫਸਾਇਆ ਗਿਆ। ਹੋਰ ਕੀ ਕੁਝ ਕਿਹਾ, ਤੁਸੀਂ ਆਪ ਹੀ ਸੁਣ ਲਓ।
ਭਾਈ, ਇੱਕ ਗੋਲੀ ਨਹੀਂ, ਪੈਂਸ ਵਾਲੀ ਖਾਨਾ ਦਵਾਈ ਪੱਕੀ, ਕਾਰਡ ਮੇਰੇ ਕੋਲ ਹੈਗਾ ਆ ਉਹਦਾ। ਠੀਕ ਹੈ, ਜਾਂ ਦਾ ਆ, ਇਹਨਾਂ ਨੂੰ ਇੱਕ ਵਾਰੀ ਪੁੱਛ ਲਓ ਜੇ ਨਸ਼ਾ ਮੰਗਿਆ ਹੋਵੇ ਕੁਛ ਵੀ। ਸਿਰਫ ਦਵਾਈ ਖਾਧੀ ਆ ਮੈਂ ਆਪਣੀ। ਮੇਰੇ ਕੋਲ ਇੱਕ ਵੀ ਐਲਪ੍ਰੈਕਸ ਕਦੇ ਮੈਂ ਨੀਂਦ ਦੀ ਗੋਲੀ ਖਾਂਦਾ ਨਹੀਂ। ਇਹਨਾਂ ਨੇ 150 ਚੱਕ ਕੇ ਪਾਤੀ ਮੇਰੇ ਤੇ।
ਕਿੱਥੋਂ ਚੱਕੇ ਸੀ?
ਮੈਨੂੰ ਭਾਈ ਸੀਆਰਪੀ ਸਹੁਰਿਆਂ ਦੇ ਘਰ ਮੂਹਰੇ ਆਵਾਜ਼ ਮਾਰ ਕੇ ਚੱਕਿਆ।
CRP colony, ਸਹੁਰਿਆਂ ਦੇ ਘਰ ਦੇ ਮੂਹਰੇ।
ਜਿਨ੍ਹਾਂ ਨੇ ਚੱਕਿਆ ਉਹਨਾਂ ਨੇ ਪਰਚਾ ਨਹੀਂ ਪਾਇਆ। ਉਹ 2 ਘੰਟੇ ਪਹਿਲਾਂ ਇੱਥੇ ਬਿਠਾਈ ਰੱਖਿਆ ਡੀਐਸਪੀ ਦੇ ਦਫ਼ਤਰ ਪਿੱਛੇ। ਫੇਰ ਉਹਨਾਂ ਨੇ ਮੈਨੂੰ ਹਨਾ ਆ ਜਦੋਂ ਸਦਰ ਥਾਣੇ ਤੋਂ ਸਿੱਧਾ ਰੋਡ ਕ੍ਰਾਸ ਕਰੀਦਾ ਆਪਾਂ, ਉਹ ਮੋਰੇ ਸਿੱਧਾ ਨਹੀਂ ਰੋਡ ਜਾਂਦਾ, ਉੱਥੇ ਜਾ ਕੇ ਗੱਡੀ ਲਾ ਲਈ, 2-2.5 ਘੰਟੇ ਗੱਡੀ ਲਾ ਲਈ ਉੱਥੇ।
ਹੂੰ ਹੂੰ
ਫਰੂਟ ਉਹਨੂੰ ਪੁੱਛ ਲਿਓ ਜੂਸ ਵਾਲੇ ਨੂੰ ਬੇਸ਼ੱਕ ਦੀ, ਰਾਸ ਵਾਲਾ ਖੜਾ ਉੱਥੇ ਵੀ। ਮੈਨੂੰ ਬਾਹਰ ਏਦਾਂ ਗੋਲੀਆਂ ਸਿੱਟੀਆਂ ਇਹਨਾਂ ਨੇ। ਮੈਂ ਇਹਨਾਂ ਗੱਲਾਂ 'ਚ ਪੈ ਕੇ, ਕਹਿੰਦੇ ਆ ਗਈ ਜੇ 150 ਗੋਲੀ ਹੋਊਗੀ ਮੈਂ ਇੰਨੇ ਕੁ ਲਿਫਾਫੇ 'ਚ ਰੱਖੂੰਗਾ। ਇਹਨਾਂ ਨੇ ਐਡਾ ਲਿਫਾਫਾ ਪਾਇਆ ਸੀਗਾ।
ਅੱਛਾ।
ਹਾਂਜੀ।
ਗੋਲੀਆਂ ਪਾਈਆਂ?
ਹਾਂਜੀ, ਗੋਲੀਆਂ ਪਾਈ, ਨਜਾਇਜ਼ ਪਾਈਆਂ ਆ। ਮੇਰੀ ਦਵਾਈ ਚੈੱਕ ਕਰ ਲਓ, ਟੈਸਟ ਕਰਾ ਲਓ।
ਨਾਮ ਕੀ ਹੈ ਤੇਰਾ?
ਮੇਰਾ ਰੋਹਿਤ ਆ ਭਾਈ।
ਰੋਹਿਤ?
ਹਾਂਜੀ।
ਕਿਹੜੇ ਪਿੰਡ ਦਾ?
ਮੈਂ ਸ਼ਹੀਦ ਭਗਤ ਸਿੰਘ ਨਗਰ ਦਾ ਆਇਆ, ਸਹੁਰੇ ਮੇਰੇ ਸੀਆਰਪੀ ਕਲੋਨੀ ਆ।
ਭਗਤ ਸਿੰਘ ਨਗਰ ਦਾ।
ਨਸ਼ਾ ਨਹੀਂ ਭਾਈ, ਪੈਮਸ ਦੀ ਦਵਾਈ ਖਾਣਾ, ਕਾਰਡ ਬਣਿਆ ਮੇਰਾ।
ਅੱਜ ਵੀ ਪਿਮਸ ਦੀ ਦਵਾਈ ਖਾਧੀ ਹੈ?
ਹਾਂਜੀ ਭਾਈ, ਸਵੇਰੇ ਖਾਧੀ ਹੈ।
ਠੀਕ ਹੈ, ਹੋਰ ਕੀ ਕਹਿਣਾ ਚਾਹੁੰਦਾ?
ਹੋਰ ਭਾਈ ਨਜਾਇਜ਼ ਕਰਨ ਲੱਗੇ ਹੋ ਆ, ਕੁਛ ਵੀ ਨਹੀਂ ਨਿਕਲਿਆ ਮੇਰੇ ਕੋਲੋਂ। ਏਦਾਂ ਕੱਛੇ 'ਚ ਲੈ ਕੇ ਆਏ ਆ ਮੈਨੂੰ, ਕਹਿੰਦੇ ਧੱਕੇ ਨਾਲ ਸਾਈਨ ਕਰ, ਫੇਰ ਕੁੱਟਿਆ ਉਹਨੇ ਮੈਨੂੰ ਭਾਈ।
ਹੂੰ।
ਇੰਨਾ ਤੰਗ ਹੈ ਪੁਲਿਸ ਹੀ ਕਰਦੀ ਹੈ ਜੀ ਸਾਰੀ ਦੁਨੀਆ ਨੂੰ।
ਜਦੋਂ ਮੀਡੀਆ ਵੱਲੋਂ ਪੁਲਿਸ ਦਾ ਪੱਖ ਜਾਣਨ ਦੀ ਕੋਸ਼ਿਸ਼ ਕੀਤੀ ਗਈ ਤਾਂ ਉਹਨਾਂ ਜਵਾਬ ਦੇਣਾ ਮੁਨਾਸਿਬ ਨਹੀਂ ਸਮਝਿਆ।
ਕੋਈ ਗੱਲ ਨਹੀਂ, ਕੱਢ ਲੈਂਦੇ।
ਸਰ, ਮਾੜਾ ਜਿਹਾ ਦੱਸ ਤਾਂ ਦਿਓ ਕੇਸ ਕੀ ਨਾਂ ਇਹਦਾ, ਕਿੱਥੋਂ ਚੱਕਿਆ, ਕੀ ਚੱਕਰ ਸੀ?
ਕੋਈ ਨਹੀਂ, ਇਹਦਾ ਨਾਂ ਰੋਹਿਤ ਕੁਮਾਰ ਆ।
ਮਾਰਿਆ।
ਹਾਂਜੀ।
ਗੱਡੀ ਕਿਹਨੇ ਘੇਰੀ ਸਾਨੂੰ ਦੱਸੋ।
ਉਹ ਵਜੀਦਾ ਕੋਈ ਗੱਲ ਨਹੀਂ, ਉਹਦੀ ਵੀਡੀਓ ਬਣਾਓ ਮੁੰਡੇ
ਮਾੜਾ ਜਿਹਾ ਦੱਸਣ ਤਾਂ ਦਿਓ, ਬੋਲਣ ਤਾਂ ਦਿਓ।
ਬੋਲਣ ਦਿਓ ਜੀ, ਇਹ ਕਿਤੇ ਨਵਾਂ ਨਹੀਂ ਥਾਣੇਦਾਰ।
ਨੂੰ ਜਿਹੜਾ ਬੋਲਦਾ, ਕੋਈ ਚੱਕਰ ਨਹੀਂ, ਕੋਈ ਚੱਕਰ ਕੋਈ ਗੱਲ ਨਹੀਂ, ਮੈਂ ਬਾਅਦ ਚ ਦੱਸਾਂ, ਹੁਣ ਸਾਨੂੰ ਕੰਮ ਕਰ ਲੈਣ ਦਿਓ ਪਲੀਜ਼।
ਸਰ, ਜਵਾਬ ਤਾਂ ਦੇ ਦਿਓ ਮਾੜਾ ਜਿਹਾ, ਦੱਸ ਦਿਓ ਕੀ ਬੇਰਵਾ ਦੱਸੋ।
ਮੈਂ ਕਰਦਾ, ਮੈਂ ਦੱਸਦਾ ਬਾਅਦ ਚ।
ਉਹ ਮੈਂ ਵੀ ਕੰਮ ਹੀ ਕਰਦਾ ਪਿਆ।
Haqeeqat TV Punjabi ਲਈ ਕਪੂਰਥਲਾ ਤੋਂ ਕਸ਼ਮੀਰ ਸਿੰਘ ਪੰਡਾਲ ਦੀ ਰਿਪੋਰਟ।